ਕਿਹਾ ਤਾਂ ਕਿ ਅੱਜ ਦੇ ਖਬਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਢਾਕੀ ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ ਸਿਤਾਬ ਦੀਆਂ ਗਿਉ ਮਨਾ ਰਹੀ ਹੈ। ਤੁਸੀਂ ਨੂੰ ਸਿੱਖ ਹੈ। ਪੰਜਾਬੀਆਂ ਨੇ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤੌਰ ਤੇ ਸਤਾਬ ਦੀਆਂ ਨਹੀਂ ਹੈ ਜਾਂਦੀਆਂ। ਸੋ ਇਹ ਤਾਂ ਅੱਛੀ ਗੱਲ ਹੈ। ਤੂੰ ਸਾਨੂੰ ਸਾਰੀ ਦੁਨੀਆ ਦੇ ਵਿੱਚ ਇਤਨੇ ਭਜਣੇ ਲਈਦਾ ਉਹ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਨੰਨ ਕਰਵਾਤੀਆਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾ ਲੈਣੇ ਆ। ਇਸ ਸਾਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸਨੇਹ ਹੈ ਉਹ ਫੇਰ ਤੋਂ ਬਚਾਉਣਾ ਹੈ। ਸਿੱਖੀ ਦਾ ਸਨੇਹ ਬਚਾਉਣਾ ਹੈ। ਤੋਂ ਮੈਂ ਬੇਨਤੀ ਕਰਦਾ ਵੀ ਆਪਾਂ ਦੂਧਾ ਜਨਾ ਪਈਏ ਔਰ ਦਾਮੀ ਸਾਹਿਬ ਤੁਸੀਂ ਜਿਪੀਸੀ ਦੇ ਪ੍ਰਧਾਨ ਉਹ ਤੁਸੀਂ ਕਿਸੇ ਪੰਥ ਦੇ ਤੁਸੀਂ ਪੰਥ ਦੀ ਨੁਮਾਇੰਦੀ ਕੀ ਕਰਦੇ ਹੋ ਪੰਥ ਦੀ ਇੱਕ ਸਰਮੌਰ ਸੰਸਥਾ ਦੀ ਨੁਮਾਇੰਦੀ ਕਰਦੇ ਹੋ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੀ ਨੁਮਾਇੰਦੀ ਨਹੀਂ ਕਰਦੇ। ਔਰ ਉਸ ਪਾਰਟੀ ਨੇ ਇਹ ਨਾਰਾ ਦਿੱਤਾ ਸੀ 99 ਵੇਲੇ ਕਿ ਸਮੁੱਚੀ ਕਾਮਾ ਹੁਣ ਧਾਰੀ ਉਸ ਪਾਰਟੀ ਦੇ ਆਪ ਦੇ ਜਿਹੜੇ ਲੀਡਰ ਨੇ ਜਿਹਨਾਂ ਨੂੰ ਤੁਸੀਂ ਜਥੇਦਾਰ ਵੀ ਕਹਿੰਦੇ ਹੋ ਨੜੇ ਨਵੇਂ ਟੱਕਦਾ ਸਿੱਖੀ ਇਸ ਰੂਪ ਕਹਿਣ ਸੀ ਬਹੁਤਿਆਂ ਦਾ ਲੇਕਿਨ ਹੁਣ ਤਾਂ ਉਹਨਾਂ ਦੇ ਨਾਂ ਹੀ ਨਾਵਾਂ ਦੇ ਵਿੱਚ ਵੀ ਸਿੰਘ ਹੈ ਨਹੀਂ ਕਈਆਂ ਦੇ ਜੋ ਸਰਕਾਰ ਕੋ ਸਰਕਾਰ ਸੁਝਾ ਲੈ ਰਹੀ ਹੈ ਤੇ ਮੈਂ ਤਾਂ ਧਨਵਾਦੀ ਹਾਂ ਤੁਸੀਂ ਵੀ ਧਨਵਾਦੀ ਹੋ ਸਾਰੇ ਧਨਵਾਦੀ ਹੋ ਪਰ ਰਲ ਕੇ ਕਰੀਏ ਇਹ ਨਾ ਹੋਵੇ ਜਦੋਂ ਤੁਹਾਡੀ ਪਾਰਟੀ ਬਣਾਉਂਦੀ ਹੈ ਉਹ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਏ ਕਤਰ ਬਿਲੋ ਮੇਰੇ ਪਾਈ ਦੁਬਦਾ ਦੂਰ ਕਰੋ ਲਿਵਲਾਈ ਗੁਰੂ ਸਾਹਿਬ ਦਾ ਸਾਡਾ ਬਹੁਤ ਵੱਡਾ ਸਾਡੇ ਤੇ ਕਿਰਪਾ ਹੈ ਗੁਰੂ ਸਾਹਿਬ ਦੀ ਸਾਨੂੰ ਹਰੇਕ ਦੁਬਦਾ ਤੋਂ ਨਿਕਲਦਾ ਤਰੀਕਾ ਦੱਸਦੇ ਨੇ ਜ਼ਿੰਦਗੀ ਦੀ ਜਾਂਚ ਦੱਸਦੇ ਨੇ ਇਹੀ ਸਿੱਖੀ ਹੈ ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੇ ਕਥੂ ਮੰਗਲ ਸਮਾਗਮ ਹੋਏ ਉਹਨਾਂ ਦੇ ਜਨਮ ਸੰਬੰਧੀ ਪੰਜੂ ਸਾਹਿਬ ਦੇ ਉਸ ਖੰਦੀਸਵਾ ਦੇ ਫਿਰ ਅਕਾਲ ਤਖਤ ਸਾਹਿਬ ਦੀ 3 ਜੁਲਾਈ 2006 ਨੂੰ ਮਨਾਏਗੀ ਚੌਥੀ ਸਾਹਿਬ ਦੀ ਮੇਲੇ ਤੁਹਾਡੇ ਸਾਰਿਆਂ ਨੂੰ ਯਾਦ ਹੋਣਾ ਹੈ ਕਿ ਐਡੇ ਵੱਡੀਆਂ ਮਹਾਨ ਘਟਨਾਵਾਂ ਸੀ ਜਿਨ੍ਹਾਂ ਨੇ ਸਿੱਖੀ ਦੇ ਬੂਟੇ ਦੀ ਖੁਸ਼ਬੂ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਸੀ ਲੇਕਿਨ ਉੱਥੇ ਖੂਨ ਖਰਾਬਾ ਹੋਇਆ ਉੱਥੇ ਦੁਬਿਧਾ ਸੀ ਉੱਥੇ ਝਗੜੇ ਸੀ ਸੋ ਸ਼ਤਾਬ ਦੀਆਂ ਦੇ ਵਿੱਚ ਉਹਨਾਂ ਦੇ ਸਮਾਗਮਾਂ ਦੀ ਖਬਰ ਤੱਕ ਹੀ ਜਾਣੀ ਸੀ ਉੱਥੇ ਜਿਹੜੇ ਹੋਏ ਝਗੜੇ ਦੀ ਖਬਰ ساری ਦੁਨੀਆ ਦੇ ਵਿੱਚ ਗਈ ਲੇਕਿਨ ਸਾਡਾ ਫਰਜ਼ ਇਹ ਬਣਦਾ ਕਿ ਸਾਨੂੰ ਗੁਰੂ ਸਾਹਿਬ ਨੇ ਜਿਹੜਾ ਸਨੇਹਾ ਦਿੱਤਾ ਸਾਜੀ ਵਾਲਤਾ ਦਾ ਸਾਨੂੰ ਕੁਰਬਾਨੀ ਦਾ ਸਹਿਣਸ਼ੀਲਤਾ ਦਾ ਕਿਸੇ ਹੋਰ ਦੀ ਖਾਤਰ ਜਾਨ ਦੇਣ ਦਾ ਜਾਨ ਲੈਣ ਦਾ ਛੱਤ ਦੀ ਖਾਤਰ ਮਰ ਮਰਟਣ ਦਾ ਸੇਵਾ ਦਾ ਸਮਰਪਣ ਦਾ ਲੰਗਰ ਦਾ ਭਾਈ ਕਨਈਏ ਵਾਲੀ ਜਿਹੜੀ ਇਲਾਜ ਦੀ ਪ੍ਰਥਾ ਦਾ ਪੰਜੀ ਪ੍ਰਧਾਨੀ ਦਾ ਸਿੱਖੀ ਦੀਆਂ ਮਤਲਬ ਜੀ ਵਿਸ਼ਾਜਤਾਵਾਂ ਤੁਸੀਂ ਗਿਣਾਈ দাও ਤੇ ਗਿਣੀਆਂ ਨਹੀਂ ਜਾਣੀਆਂ ਵਿਸ਼ੇਸ਼ਤਾਵਾਂ ਵਿਸ਼ੇਸ਼ਤਾਵਾਂ ਔਰ ਸਭ ਤੋਂ ਵੱਡੀ ਗੱਲ ਸਨੇਹ ਤਾਂ ਇਹ ਜਾਣਨਾ ਚਾਹੀਦਾ ਸੀ ਕਿ ਇੱਕ ਵੱਖਰਾ ਬੂਟਾ ਹੈ ਜਿਹੜਾ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਹੈ ਸੁਸਤੇ ਨਹੀਂ ਹੈਗੇ ਝਗੜੇ ਦਾ ਸੋ ਹੁਣ ਮੈਂ ਬੇਨਤੀ ਕਰਦਾ ਕਿ ਅੱਜ ਅਖਬਾਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ ਐਲਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ შეਤਾਬੀਆਂ ਕਿਉਂ ਮਨਾ ਰਹੀ ਹੈ ਅਸੀਂ ਨੂੰ ਦੱਸਿਖਾ ਪੰਜਾਬੀਆਂ ਦੀ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤਰਫ ਤੋਂ ਤਿਸ਼ਤਾਬੀਆਂ ਮਨਾਈਆਂ ਜਾ ਰਹੀਆਂ 99 ਵਿੱਚ ਵੀ ਮਨਾਈ ਗਈ ਹੈ ਪਿਛਲੀ ਸਰਕਾਰ ਵੱਲੋਂ 300 ਸਾਲਾਂ ਵੀ ਮਨਾਇਆ ਗਿਆ ਸੀ ਤੇ 1975 ਦੇ ਵਿੱਚ ਗੁਰੂ ਸਾਹਿਬ ਦੇ ਗੁਰਤੇਗ ਭਦਰ ਪਾਸ਼ਾ ਦੀ ਜਿਹੜੀ ਸ਼ਹੀਦੀ ਸਵਾਗਤ ਦੇ 300 ਸਾਲਾ ਸੀ ਉਹ ਵੀ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਉਹ ਤਾਂ ਕੇਂਦਰ ਸਰਕਾਰ ਦੇ ਨਾਲ ਸੀ ਪਟਨਾ ਸਾਹਿਬ ਵਿਖੇ ਵੀ ਮਨਾਇਆ ਗਿਆ ਮਹਾਰਾਸ਼ਟਰ ਸਰਕਾਰ ਨੇ ਵੀ ਮਨਾਇਆ ਸੋ ਇਹ ਤਾਂ ਅੱਛੀ ਗੱਲ ਹੈ ਸੋ ਸਾਨੂੰ ਸਾਰੀ ਦੁਨੀਆ ਦੇ ਵਿੱਚ ਇਤਨੇ ਭੇਜਣ ਰਹੀਦਾ ਔਰ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾ ਲੈਣੇ ਆ ਤੇ ਸਾਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸਨੇਹਾ ਉਹ ਫਿਰ ਤੋਂ ਬਚਾਉਣਾ ਹੈ ਸਿੱਖੀ ਦਾ ਤਨੇਹਾ ਬਚਾਉਣਾ ਹੈ ਸੋ ਮੈਂ ਬੇਨਤੀ ਕਰਨਾ ਵੀ ਆਪਾਂ ਦੂਧਾ ਜਨਾ ਪਈਏ ਔਰ ਤਾਮੀ ਸਾਹਿਬ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ ਤੁਸੀਂ ਕਿਸੇ ਪੰਥ ਦੇ ਤੁਸੀਂ ਪੰਥ ਦੀ ਨੁਮਾਇੰਦੀ ਕੀ ਕਰਦੇ ਹੋ ਪੰਥ ਦੀ ਇੱਕ ਸਰਮੌਰ ਸੰਸਥਾ ਦੀ ਨੁਮਾਇੰਦੀ ਕਰਦੇ ਹੋ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੀ ਨੁਮਾਇੰਦੀ ਨਹੀਂ ਕਰਦੇ ਔਰ ਉਸ ਪਾਰਟੀ ਨੇ ਜਿਹਨੇ ਨਾਰਾ ਦਿੱਤਾ ਸੀ 99 ਵੇੜੇ ਕਿ ਸਮੁੱਚੀ ਕੌਮ ਆਪ ਉਤਾਰੀ ਉਸ ਪਾਰਟੀ ਦੇ ਆਪ ਦੇ ਜਿਹੜੇ ਲੀਡਰ ਨੇ ਜਿੰਨਾਂ ਨੂੰ ਤੁਸੀਂ ਜਥੇਦਾਰ ਵੀ ਕਹਿੰਨੇ ਹੋ 99 ਤੱਕ ਤਾਂ ਸਿੱਖੀ ਇਸ ਰੂਪ ਕਾਇਮ ਸੀ ਬਹੁਤਿਆਂ ਦਾ ਲੇਕਿਨ ਹੁਣ ਤਾਂ ਉਹਨਾਂ ਦੇ ਨਾਂ ਹੀ ਨਾਵਾਂ ਦੇ ਵਿੱਚ ਵੀ ਸਿੰਘ ਹੈ ਨਹੀਂ ਕਈਆਂ ਦੇ ਪਰਿਵਾਰਾਂ ਦੇ ਵਿੱਚ ਸਿੱਖੀ ਥਰੂ ਕਾਇਮ ਨਹੀਂ ਰਿਹਾ ਸੋ ਆਪਾਂ ਅਰਦਾਸ ਕਰੀਏ ਕਿ ਸਿੱਖੀ ਥਰੂ ਤੇ ਕਾਇਮ ਰਹੀਏ ਸਿੱਖੀ ਕਿਰਦਾਰ ਤੇ ਕਾਇਮ ਰਹੀਏ ਉਸ ਪਾਸੇ ਆਪਾਂ ਧਿਆਨ ਦੇਈਏ ਔਰ ਸਰਕਾਰ ਨੂੰ ਜੋ ਵੀ ਤੁਸੀਂ ਸੁਝਾ ਦੇਵੋਗੇ ਆਪਾਂ ਬੈਠ ਕੇ ਚੰਗੀ ਤਰ੍ਹਾਂ ਜਿਹੜੀਆਂ ਇਹ ਵੱਡੀਆਂ ਸ਼ਤਾਬੀਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਇਹ ਦੁਨੀਆ ਦੇ ਵਿੱਚ ਵਿਲੱਖਣ ਸ਼ਹੀਦੀ ਆ ਦੁਨੀਆ ਦੇ ਉਹਦੇ ਬਾਰੇ ਪਤਾ ਲੱਗਣਾ ਚਾਹੀਦਾ ਕਿਵੇਂ ਮਖਤੂਲ ਕਾਤਲ ਕੋਲ ਗਿਆ ਉਹ ਵੀ ਕਿਸੇ ਹੋਰ ਅਕੀਦੇ ਦੀ ਕਾਇਮੀ ਲਈ ਇਨਸਾਨੀਅਤ ਨੂੰ ਵੱਡਾ ਰੱਖਣ ਦੇ ਲਈ ਇਨਸਾਨੀਅਤ ਦੇ ਲਈ ਸ਼ਹਾਦਤ ਦਿੱਤੀ ਸ੍ਰੀ ਹਰਮੰਦਰ ਸਾਹਿਬ ਐਡੀ ਵੱਡੀ ਸਾਡੀ ਜਿਹੜੀ ਤਰੋਹਰ ਹੈ ਉਹਨੂੰ ਦੁਨੀਆ ਦੇ ਵਿੱਚ ਉਹਦੇ ਬਾਰੇ ਦੱਸਣਾ ਵੀ ਇਹ ਸਾਰੇ ਧਰਮਾਂ ਦਾ ਸਾਂਝਾ ਆ ਉੱਥੇ ਹਰੇਕ ਨੂੰ ਵੈਲਕਮ ਕੀਤਾ ਜਾਂਦਾ ਹੈ ਉਸ ਉਸ ਸ਼ਹਿਰ ਦੀ ਜਿਹੜੀ ਸਥਾਪਨਾ ਦਿਵਸ ਆਪਾਂ ਮਨਾਉਣਾ ਜਿਹੜਾ ਅਗਲੇ ਸਾਲ ਆ ਰਿਹਾ ਸੋ ਸਰਕਾਰ ਕੋਲ ਸਰਕਾਰ ਸੁਝਾ ਲੈ ਰਹੀ ਹੈ ਸੋ ਮੈਂ ਤਾਂ ਧਨਵਾਦੀ ਹਾਂ ਤੁਸੀਂ ਵੀ ਧਨਵਾਦੀ ਹੋ ਸਾਰੇ ਧਨਵਾਦੀ ਹੋ ਪਰ ਰਲ ਕੇ ਕਰੀਏ ਇਹ ਨਾ ਹੋਵੇ ਜਦੋਂ ਤੁਹਾਡੀ ਪਾਰਟੀ ਮਨਾਉਂਦੀ ਹੋ ਉਦੋਂ ਕੋਈ ਚੱਕਰ ਨਹੀਂ ਤੇ ਇਹ ਪਾਰਟੀ ਦੀ ਗੱਲ ਹੀ ਨਹੀਂ ਇੱਥੇ ਇੱਥੇ ਗੁਰਸਿੱਖੀ ਦੀ ਗੱਲ ਆ ਗੁਰਸਿੱਖਾਂ ਨੇ ਰਲ ਕੇ ਮਨਾਉਣਾ ਹੈ ਸਾਰਿਆਂ ਨੇ ਰਲ ਕੇ ਮਨਾਉਣਾ ਹੈ ਇਨਸਾਨੀਅਤ ਦੀ ਗੱਲ ਆ ਰਲ ਕੇ ਮਨਾਉਣਾ ਸੋ ਸਾਥਯ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਹ